ਆਈ ਸਾਡੇ ਸ਼ੁਭਦੀਪ ਸੁੱਤਾ। ਫਤਿਹ ਕਿੱਥੇ ਸ਼ੁਭਦੀਪ ਸੁੱਤਾ? ਇੱਥੇ ਸੁੱਤਾ ਸੀ।
ਨਹੀਂ, ਉਹ
ਸਤਿ ਸ਼੍ਰੀ ਅਕਾਲ ਜੀ। ਉਹਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਦੇ ਬੜਾ ਸ਼ਰੀਫ ਬਣਿਆ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਆ ਉਹਦੇ ਇਹ ਸ਼ੁਭਦੀਪ ਉਹਦੇ ਤੇ ਆ ਸ਼ੁਭਦੀਪ ਦੀ ਮੰਮਾ। ਇਹਦੀ ਮੰਮਾ ਵੱਲੋਂ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਸ਼ੁਭ
ਉਹ ਬਾਬਾ ਜੀ ਨਾਲ ਗੱਲਾਂ ਕਰਦਾ ਵਾ ਸੀ।
ਸ਼ੁਭਦੀਪ
ਜਿਆਦੀ ਪਿਆਰੀ ਸੌਂਦਾ ਰਹਿੰਦਾ ਵਾ।
ਓਹ
ਤੂੰ ਬਾਬਾ ਜੀ ਨਾਲ ਬੜੀਆਂ ਗੱਲਾਂ ਕਰਦਾ।
ਇਹਨੂੰ
ਆਓ ਓਏ।
ਕਾਕੇ
ਅ- ਅੰਗੜਾ ਉਹ ਕੀ ਅਕ- ਅੰਗੜਾਈਆਂ ਲੈਣ ਡਿਆ।
ਅੰਗੜਾਈਆਂ ਲੈਣ ਡਿਆ। ਉਹ ਉਹਦੇ ਤਿਰਛੀ ਨਜ਼ਰੀਆ ਘੱਟ ਕਰਕੇ ਆਇਓ ਗੁਰਵਰ ਦੀ। ਤਿਰਛੀਆਂ ਨਜ਼ਰੀਆਂ ਬੋਲੇ ਆਏ ਹੈ। ਜਦੋਂ ਇਹਨੂੰ ਹੁੰਦਾ ਵੀ ਉੱਠੇ ਗੱਲਾਂ ਬਾਤਾਂ ਕਰੇ ਤੇ ਇਹਨੂੰ ਪਰ ਨੀਂਦ ਨਾ। ਰਾਤ ਨੂੰ ਭਾਬੀ ਕਰਾਉਂਦਾ ਜਗਰਾਤਾ?
ਨਹੀਂ, ਇੰਨਾ ਨਹੀਂ ਪਤਾ।
ਹਾਂ, ਹਾਏ ਸਾਡਾ ਫਤਿਹ ਦੋ ਦੋ ਘੰਟੇ ਬਾਅਦ ਘੜੀ ਦੇ ਟਾਈਮ ਨਾਲ ਪੂਰਾ ਉੱਠਦਾ ਹੁੰਦਾ ਸੀ। ਪੂਰਾ ਪਤਾ ਲੱਗ ਜਾਂਦਾ ਜਿੱਦਾਂ ਗੁਰੂ ਇਹ ਉੱਠਿਆ ਨਾ ਉਹਦੇ ਨੌਂ ਵਜੇ ਸੌਂ ਜਾਣਾ, ਨੌਂ ਤੋਂ ਦਸ, ਪੂਰੇ ਗਿਆਰਾਂ ਵਜੇ ਉੱਠਣਾ, ਫੇਰ ਗਿਆਰਾਂ ਵਜੇ ਸੁੱਤਾ, ਪੂਰੇ ਇੱਕ ਵਜੇ ਉੱਠ ਜਾਣਾ। ਦੋ ਦੋ ਘੰਟੇ ਬਾਅਦ ਪੂਰਾ ਉੱਠਦਾ ਹੁੰਦਾ ਸੀ। ਇਹਨੇ ਚੰਗਾ ਜਗਰਾਤਾ ਕਰਾਇਆ ਸੀ।
ਹੁਣ ਵੇਖ ਕਰਨਾ ਆ।
ਹੁਣ ਵੇ
ਏਦਾਂ ਹੀ ਹੁੰਦਾ ਵਾ, ਜਗਰਾਤਾ ਦੇ ਬੱਚੇ ਕਰਾਉਂਦੇ ਹੀ ਆ।
ਬੜਾ ਸ਼ੋਭਾ ਤੂੰ ਵੀ ਕਰਾ ਦੇ ਮਾੜਾ ਜਿਹਾ ਆਪਣੀ ਮੰਮੀ ਨਾਲ ਜਗਰਾਤਾ ਅੱਜ।
ਕਰਾਉਂਦਾ ਹੋਊਗਾ ਜਗਰਾਤਾ। ਕਰਾਉਂਦਾ।
ਕਰਾਉਂ ਸਾਬੀ ਫਤਿਹ ਨੇ ਕਿੰਨਾ ਕਰਾਉਂਦਾ ਹੁੰਦਾ ਸੀ।
ਹੁੰਦਾ ਘੱਟ ਵਾ। ਇਹ ਆਪਣੀ ਮਸਤੀ।
ਮੈਂ ਮਸਤੀ ਸੁਣਦਾ ਨਹੀਂ।
ਨਹੀਂ, ਬੱਚਾ ਉਹਨਾਂ ਕੀ ਸੌਂਦਾ ਹੁਣ ਚੌਵੀ ਘੰਟੇ, ਸਤਾਈ ਥੋੜੀ ਜਾਣਾ, ਉਹਨੇ ਨੀਂਦ ਨਹੀਂ ਕਰਨੀ, ਏਡਾ ਏਡਾ ਵਿਹਲਾ ਵਾ।
ਵੇਲਾ ਵਾ ਕਹਿ ਉਹਦੇ। ਫਤਿਹ, ਤੁਸੀਂ ਕਾਕੇ ਨੂੰ ਆਈ ਲਵ you ਨਹੀਂ ਕਿਹਾ?
ਬਾਈ ਆ ਹੋਰ ਨਹੀਂ ਕੋਈ ਕੰਮ ਹੈਗਾ ਨਾ।
ਹੈ?
ਹੁਣ ਨਹੀਂ ਸੋਣਾ ਮੈਂ, ਬਾਅਦ ਚੋਂ ਫੇਰ ਪੜ੍ਹਨਾ ਪੈਣਾ।
ਬਸ ਤੇਰੇ ਵਾਂਗੂ ਕੁੱਤੇ ਖੱਸੀ।
ਨਹੀਂ ਨਹੀਂ।
ਕਿਉਂ ਨਹੀਂ?
ਹੂੰ।
ਫਤਿਹ ਵੀਰ, ਸ਼ੈਤਾਨੀ ਨਹੀਂ ਕਰਨੀ ਫਤਿਹ।
ਓਏ।
ਫਤਿਹ ਤੇ ਦੱਸਾਂ।
ਲਿਆਵਾਂ ਗੁਰਬਰ ਨੂੰ, ਲਿਆਵਾਂ ਗੁਰਬਰ ਨੂੰ।
ਲਿਆ ਗੁਰਬਰ ਨੂੰ।
ਇੱਥੇ ਦੰਦੀ ਵੱਢਦੇ ਇੱਥੇ।
ਆਪੇ ਦੰਦੀ ਵੱਢੂ, ਇਹਨੂੰ ਪਤਾ ਲੱਗ ਜੂ ਫਿਰ।
ਬੜੀ ਜ਼ੋਰ ਦੇ।
ਮੈਂ ਤਿੱਖੇ ਦੰਦ ਹੋ ਗਏ।
ਇਹ ਬਹੁਤ ਤਿੱਖੇ ਦੰਦ ਹੋਏ ਤੇਰੇ।
ਸ਼ੇਰ ਵਾਲੇ ਦੰਦ ਹੀ ਉਹਦੇ, ਸ਼ੇਰ ਵਾਲੇ ਏਡੇ ਏਡੇ ਦੰਦ ਉਹਦੇ, ਏਡੇ ਏਡੇ।
ਇੱਡੇ ਵੱਡੇ ਮੇਰੇ ਦੰਦ।
ਤੇਰੇ ਦੀਦੀ ਦੀ ਆ।
ਇਹਦੇ ਨਿੱਕੇ ਜਿਹੇ ਫਤਿਹ ਤੇ ਟਿੱਡੇ ਜਿਹੇ ਦੰਦ।
ਆ ਮੈਂ ਤਾਂ ਖੋਲਣਾ ਹੁੰਦਾ ਹੀ।
ਆ ਇੱਡੇ ਵੱਡੇ ਹੁੰਦੇ।
ਕਿੱਥੇ ਦੰਦੀ ਆਪਣੇ ਵੱਢ ਕੇ ਦਿਖਾ।
ਆਪਣੇ ਦੰਦੀ ਵੱਢ ਕੇ ਦਿਖਾ ਤੇ ਫੇਰ ਪਤਾ ਲੱਗਣਾ ਤੇ ਦੰਦ ਤਿੱਖੇ।
ਨਾ ਫਤਿਹ ਵੀਰ।
ਜ਼ੋਰ ਦੀ ਵੱਢ, ਜ਼ੋਰ ਦੀ।
ਪਿਆਰ ਨਾਲ।
ਪਿਆਰ ਨਾਲ ਵੇਖਣ।
ਪਿਆਰ ਨਾਲ ਵੱਢਦਾ ਹੁੰਦਾ ਵਾ।
ਪਿਆਰ ਨਾਲ ਵੱਢਣ ਡਿਆ।
ਓਏ।
ਫਤ
ਓਏ।
ਫਤਿਹ।
ਫਤਿਹ ਗੰਦੇ ਕੰਮ ਕਰਨ ਡਿਆ। ਸੌਰੀ ਕਹਿ ਕੇ ਸੌਰੀ।
ਸੌਰੀ ਕਰ ਵੀਰ ਕੋਲੋਂ।
ਕਹਿ ਵੀਰ ਜੀ ਸੌਰੀ।
ਸੌਰੀ ਕੰਨ ਨਾ, ਮੈਂ ਉਹਨਾਂ ਚਿਰ ਨਹੀਂ ਚੁੱਕਣਾ।
ਪਹਿਲਾਂ ਸੌਰੀ ਕਹਿ।
ਮੈਂ ਉੱਠਣਾ ਘਰ ਜਾ ਕੇ, ਮੈਂ ਕੋਈ ਚੀਜ਼ੀ ਨਹੀਂ ਲੈ ਕੇ ਦੇਣੀ। ਹੁਣ ਸੌਰੀ ਮੰਗੂਗਾ ਫੇਰ ਚੀਜ਼ੀ ਮਿਲਣੀ, ਨਹੀਂ ਤੇ ਮੈਂ ਬੋਲ, ਕਹਿ ਸੌਰੀ।
ਸਾਬੀ ਨਾ ਧੱਕੇ ਦੋ। ਪਿੱਛੇ ਭਾਬੀ ਜੀ।
ਚੱਲ।
ਪਾਪਾ ਸੌਰੀ।
ਪਾਪਾ ਨਹੀਂ, ਵੀਰ ਨੂੰ ਕਹਿ।
ਉਹਨੂੰ ਕਹਿ- ਸੌਰੀ।
ਕਿ ਵੀਰ ਜੀ ਸੌਰੀ।
ਸੌਰੀ।
ਨਾ, ਕਹਿ ਵੀਰ ਜੀ ਸੌਰੀ।
ਵੀਰ ਜੀ ਸੌਰੀ।
ਹਾਂ।
ਕਹਿ ਹੁਣ ਨਹੀਂ ਕਰੂੰਗਾ।
ਵੈਰੀ
ਹਾਂ, ਨਹੀਂ ਹੋਗਾ।
ਜੇ ਹੁਣ ਕੀਤਾ ਤੁਸੀਂ ਕੁੱਟਿਓ ਫਿਰ ਮੈਨੂੰ।
ਨਹੀਂ।
ਨਹੀਂ।
ਕਿਉਂ ਨਹੀਂ?
ਕਿ ਸੌਰੀ ਵੀਰ ਜੀ।
ਮੈਂ ਮੈਂ
ਕਿਉਂ ਗੁਰਮਨ ਕਿਉਂ ਕੁੱਟਣਾ?
ਹੂੰ, ਗੁਰਮਨ ਨੂੰ ਕਿਉਂ ਕੁੱਟਣਾ?
ਗੁਰੂ ਨੇ ਲੜਾਈ ਹੋਈ ਹੈ।
ਲੜਾਈ ਹੋਈ ਗੁਰਮਨ ਨਾਲ?
ਮੈਂ ਤਾਂ ਨਹੀਂ ਦੇ ਹੋਏ ਤਾਂ ਉਹ ਇੱਕ ਦੂਜੇ ਡੇ ਦਾ।
ਐਸ਼ਾ ਲੜ ਪਏ ਆ, ਗੈਂਗਸਟਰ ਬਣੇ ਫਿਰਦੇ ਆ ਮਾਮੇ ਦੋਵੇਂ।
ਇਹ ਐ ਮੈਨੂੰ ਆਦਾ ਆਦਾ ਗੁਰੂ ਨੂੰ ਕੁੱਟ ਕੇ ਆਈ ਆ।
ਹਾਂ,
ਮੈਂ ਨਹੀਂ, ਮੈਨੂੰ ਡਰ ਬੜਾ ਲੱਗਦਾ ਤਾਂ ਮੈਂ ਦੰਦੀ ਬੜੀ ਜ਼ੋਰ ਦੀ ਵੜਦਾ ਵਾ।
ਹੂੰ
ਮੈਂ ਤੇਰੇ ਵੜ ਦੇਣੀ, ਤੂੰ ਵੀ ਨਾ ਜਾਈ।
ਕਿਹਾ ਮੇਰੇ ਕੋਲ ਇਸ ਟਾਈਮ ਬੰਦੇ ਨਹੀਂ ਅਵੇਲੇਬਲ, ਨਹੀਂ ਤੇ ਮੈਂ ਬੰਦੇ ਇਕੱਠੇ ਕਰਕੇ ਖੜਨੇ ਸੀ।
ਹੂੰ
ਮੈਂ ਮੈਂ ਬੰਦ ਇਕੱਠੇ ਕਰਕੇ ਖਾਣੇ।
ਨਹੀਂ, ਉਹਦੇ ਵੀਰ ਕੋ ਨਹੀਂ ਬੰਦੇ ਹੈਗੇ ਇਸ ਟਾਈਮ, ਉਹਦੇ ਉਹ ਕਣਕ ਕੁਣਕ ਦੀ ਵਾਢੀ 'ਚ ਬਿਜ਼ੀ ਹੈ ਨਾ, ਤਾਂ ਕਰਕੇ ਹਨਾ ਸਮਨ ਭਾਬੀ।
ਉਹਦੇ ਗੈਂਗ ਉਹਦੇ ਗੈਂਗ ਚ ਦੋ ਜਾਣੇ ਆ, ਮੰਨੂ ਤੇ ਉਹਦੇ ਬਸ, ਬਾਕੀ ਨਿੱਕੇ ਨਿੱਕੇ ਨਿਆਣੇ।
ਹਾਂ, ਤੇ ਉਹ ਜਿਹੜਾ ਪਰਲਾ ਉਹ ਨਿੱਕਾ ਵਾ ਹਜੇ।
ਕੌਣ?
ਆ ਜੀਵਨ
ਨਹੀਂ, ਜੀਵਨ ਨਹੀਂ ਹੁੰਦਾ, ਜੀਵਨ ਉਹ ਚੂੰ ਚੂੰ ਛੜੇਕੀ ਆ ਉਹ ਹਨਾ।
ਤੇ ਜੀਵਨ ਦੀਆਂ ਗੱਲਾਂ ਤੇ ਵੱਡੀਆਂ ਹੁੰਦੀਆਂ ਨਾ, ਵੱਡੇ ਬਣੀ
ਨਹੀਂ, ਉਹ ਵੀਰ ਵੱਡੇ ਲੈਵਲਾਂ ਦਾ ਕੰਮ ਕਰਦਾ ਐਵੇਂ।
ਹਨਾ। ਜੀਵਨ ਵੱਡੇ ਲੈਵਲ ਦਾ ਕੰਮ ਕਰਦਾ
ਉਹ ਕੰਮ ਵੱਡਾ ਉਹਦਾ।
ਜਦੋਂ ਜਦੋਂ ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ,
ਉਹਦਾ ਵੱਡਾ, ਬਾਕੀਆਂ।
ਵਾਹ।
ਮੈਂ ਘਰ ਨਹੀਂ ਜਾਂਦਾ, ਆਂਦਾ ਇੱਥੇ ਸੌਣਾ।
ਆ ਮੇਰੇ ਤੇ ਮੈਨੂੰ ਮੈਂ ਜਿੱਦਾਂ ਚੀਤਾ ਚੀਤਾ ਨਹੀਂ ਆ ਗਿਆ, ਆਂਦੇ ਆਂਦੇ ਸ਼ਹਿਰ ਚੀਤਾ ਆ ਗਿਆ, ਇਹ ਤਾਂ ਸਕੂਲ ਛੱਡ ਦਿੰਦੇ ਆ ਇਹਨੂੰ।
ਹਾਂ,
ਆਂਦੇ ਸ਼ਹਿਰ ਚੀਤਾ ਆ ਗਿਆ ਵਾ।
ਹਾਂ।
ਆਇਆ ਹੀ ਕਹਿੰਦੇ ਕਹਿੰਦੇ ਉਧਰ ਮਨਜੋਤ ਵੀ ਰੱਖਣ ਡਿਆ, ਫੜਿਆ ਗਿਆ ਵਾ?
ਆਇਆ ਆਂਦੇ ਹਜੇ ਵੀ ਆ।
ਆ ਵੇਖੋ,
ਫੜਿਆ ਗਿਆ ਸਰਕਾਰ, ਪਤਾ ਨਾ ਲੱਗਦਾ।
ਨਹੀਂ ਫੜਿਆ ਗਿਆ ਹਜੇ। ਪਤਾ ਕੀ ਹੈ,
ਉਹ ਆਂਦੇ ਇੰਨੇ ਕੁੱਤੇ ਖਾ ਗਿਆ, ਬਸ ਕੱਲੀ ਮੂੰਹ ਹੀ ਛੱਡ ਕੇ ਜਾਂਦਾ ਵਾ।
ਮੂੰਹ ਛੱਡ ਜਾਂਦਾ ਵਾ, ਦਾ- ਨਿਸ਼ਾਨੀ ਦੱਸਦਾ ਵਾ ਵੀ ਮੈਂ ਆਹ ਖਾ ਗਿਆ ਤੇ ਆਹ ਜਾਨਵਰ ਹੀ ਪਛਾਣ ਕੇ ਆਪਣਾ ਲੈ
ਆ ਵੇਖੋ,
ਇੱਕ ਚੀਮੇ
ਜਿਓ।
ਆ ਵੇਖੋ ਮੱਖੀ, ਆ ਵੇਖੋ,
ਪੈਣਾ ਚੀਮੇ ਹੀ
ਪਤਾ ਕਿਉਂ ਦੱਸਦਾ ਵਾ ਉਹ? ਫਿਰ ਪੋਸਟਮਾਰਟਮ ਕਰਾਉਣਾ ਪੈਣਾ, ਫਿਰ ਪਛਾਣ ਹੋਣੀ। ਉਹ ਮੂੰਹ ਤਾਂ ਛੱਡ ਜਾਂਦਾ ਚੀਤਾ ਵੀ ਪਛਾਣ ਆ ਜੂਗੀ, ਪੋਸਟਮਾਰਟਮ ਨਾ ਕਰਾਉਣਾ ਪਊ ਹਨਾ ਸੁਮਨ ਭਾਬੀ।
ਕੰਮ ਹਾਂ, ਹੱਡੀਆਂ ਤੇ ਛੱਡ ਦਿੰਦਾ, ਪੋਸਟਮਾਰਟਮ ਵੀ ਕਿਹੜਾ ਕਰਨਾ ਉਹਨੇ।
ਆ ਵੇਖੋ, ਆ ਵੇਖੋ।
ਮੂੰਹ ਤਾਂ ਦੱਸ ਜਾਂਦਾ ਨਾ।
ਆਓ
ਫਤਿਹ ਵੀਰ ਪੁੱਤ ਕਾਕਾ ਵੀਰਾ ਹੀ ਉਹ ਛੋਟਾ।
ਵੀਰਾ ਹੀ ਸਾਡੀ ਵੀਰਾ।
ਠੀਕ ਆ।
ਵੇਖੀ, ਮੈਂ ਇੱਕ ਕਾਕੇ ਨੂੰ ਕੁੱਟ ਲਾਂ ਫਤਿਹ ਵੀਰੇ?
ਨਹੀਂ।
ਨਹੀਂ, ਕਿਉਂ? ਥੋੜਾ ਜਿਹਾ ਕੁੱਟ ਲੈਂਦੇ ਵੇ ਫਤਿਹ।
ਨਾ ਕਰ, ਨਾ ਕਰ। ਬਾਪਾ ਤੇਰੀ ਨਾਲ।
ਆ ਮੈਂ ਮਾਤਾ
ਨਹੀਂ ਮਾਰਦੇ, ਝੂ ਝੂਠ ਨਹੀਂ।
ਮੈਂ ਤਾਂ ਮਾਰਿਆ ਹੀ ਨਹੀਂ।
ਮੈਂ ਜਦੋਂ ਕਵਾਂ ਨਾ, ਮੈਂ ਹੁਣ ਸੋਨੂ ਵੀਰ ਦੇ ਕਾਕੇ ਨੂੰ ਕੁੱਟਣਾ, ਮੈਂ ਥੋੜਾ ਜਿਹਾ ਕਾਕੇ ਨੂੰ ਕੁੱਟਣਾ। ਨਹੀਂ ਨਹੀਂ, ਕਾਕੇ ਨੂੰ ਨਹੀਂ ਮਾਰਨਾ ਆਂਦਾ।
ਉਹ ਗੁਰੂਵਰ ਆ ਗਿਆ ਹੀ
ਕੀ
ਬਾਹਰ ਗਿਆ।
ਕਾਕੇ ਦਾ ਤੇ ਸ਼ੁਭ ਤੇਰੀਆਂ ਗੱਲਾਂ ਕਰਦੇ ਸੀ, ਤੁਸੀਂ ਉੱਠਦੇ ਹੀ ਨਹੀਂ, ਤੁਸੀਂ ਨੀਨੀਆਂ ਹੀ ਗਈ ਜਾਂਦੇ ਗੰਦੇ ਜੇ।
ਗੁੰਮੇ ਸਭ ਸਭ।
ਉਹ ਵੱਡਾ ਕੇ ਗੁਰੂਵਰ ਵਾਂਗੂ ਵੇਖੋ ਆਪਣੇ ਵਲੋਗ ਖੋਦੀ।
ਫੇਰ ਹੋ ਜਾਣਾ ਬਾਅਦ ਚ। ਸ਼ੁਭਦੀਪ ਨੀ ਲੁਚੜੀ, ਮੈਂ ਫਤਿਹ ਵੀਰ ਨੂੰ ਪਤਾ ਕਿੱਦਾਂ ਆਵਾਜ਼ਾਂ ਮਾਰਦੀ ਹੁੰਦੀ ਭਾਬੀ? ਨੀ ਮੇਰੀ ਲੁਚੜੀ, ਮੇਰੀ ਬਦਮਾਸ਼ਨੀ,
ਬੜੇ ਬੜੇ ਨਾਂ ਪਾ ਦਿੰਦੇ।
ਨੋਨੀ ਕਾਕੀ। ਮਾਂ ਪਿਓ ਪਿਆਰ ਨਾਲ ਬੜਾ ਕੁਛ ਕਹਿੰਦਾ।
ਸਵੇਰੇ ਬੜੇ ਜਿਹੇ ਚਾਚੂ ਕਿਰਨ ਉਹ ਨਹੀਂ ਸੀ ਸੂਰਜ ਕਿੰਨਾ ਡੇ ਫੋਨ ਨੂੰ।
ਹਾਂ,
ਉਦੋਂ ਬੜਾ ਗੁੱਸੇ ਜਿਹੇ ਨਾਲ ਵੇ- ਐ ਇੱਧਰ ਉੱਧਰ ਵੇਂਦਾ ਸੀ ਕਿ ਮੈਂ ਠਾ ਕੇ ਦਿੱਤਾ।
ਆਂਦਾ ਹੋਣਾ ਸਵਖਤੇ ਠਾਲਤਾ, ਨਾ ਕੋਈ ਕੰਮ ਤੇ ਨਾ ਕੋਈ ਘਰ, ਸੌਣ ਵੀ ਨਹੀਂ ਦਿੰਦੇ ਵਿਹਲੜੇ।
ਉਹ ਕੱਪੜੇ ਦੇ ਕੱਪੜੇ ਵੀ ਸਾਰੀ ਲਾਤੇ ਸੀ ਨਾ ਉਦੋਂ।
ਹਾਂ
ਇਹ ਗੁੱਸੇ ਨਾਲ ਵੇਂਦਾ ਉਦੋਂ ਮੇਰਾ ਟਾਈਮ ਨਹੀਂ ਸਕੂਲੇ ਜਾਣਾ, ਨਹੀਂ ਤੇ ਵੇਖਣ ਦਾ ਬੜਾ ਮਜ਼ਾ ਆਉਂਦਾ।
ਹਾਂ, ਆਂਦਾ ਹੋਣਾ ਇਹ ਕਰਦੇ ਕੀ, ਮੈਨੂੰ ਸਤਾਉਂਦੇ ਆ, ਹੈ ਕੀ ਬੂਟ ਜੀ। ਵੇਲੇ ਭਾਬੀ ਇਦਾਂ ਹੀ ਬਾਅਦ ਚ ਵੱਡਾ ਵੱਡਾ ਹੀ ਜਾਂਦਾ ਬੱਚਾ ਹਨਾ।
ਆਂਦਾ ਨਾ
ਜਦੋਂ ਥੋੜਾ ਜਿਹਾ ਹੱਥਾਂ 'ਚ ਹੋਣ ਜੋਗਾ ਹੋ ਗਿਆ ਨਾ, ਚੀਜ਼ਾਂ ਨਾਲ ਲੱਗਣ ਵਾਲਾ ਹੋ ਗਿਆ, ਫਿਰ ਤੇ ਬਹੁਤਾ ਹੀ ਪਿਆਰਾ ਲੱਗਿਆ ਕਰਨਾ।
ਆ ਵੇ, ਆ ਵੇ
ਆ ਪਿਓ ਪੁੱਤ ਵੇਖ ਹੁੰਦੇ
ਆਂਦਾ ਉੱਤੇ ਚੁੱਕ ਮੈਨੂੰ ਇਦਾਂ।
ਨੇ ਸ਼ੈਤਾਨੀਆਂ।
ਓਏ ਵਰਦਾ।
ਓਏ ਗੁਗਲੂ ਹੈ।
ਹੁਣ ਉੱਠੀ ਠਹਿਰ ਕੇ। ਮੈਂ ਹੁਣ ਉੱਠੂ ਨੌ ਦਸ ਵਜੇ।
ਹੂੰ ਫੇਰ ਜਗਰਾਤਾ ਕਰਾਊਗਾ, ਫਿਰ ਕਰਿਓ ਤੁਸੀਂ ਰਾਤ।
ਚੱਲ ਬਸ।
ਵੇਖਿਓ।
ਕੀ ਵੇਖਾਂ? ਇਹ ਸ਼ੈਤਾਨੀ ਕੀ ਕੀਤਾ?
ਲੈ
ਕੁਛ ਵੀ ਨਹੀਂ।
ਐਵੇਂ
ਵੇਖਿਓ ਕੀ ਵਿਖਾਇਆ, ਦੱਸ ਦੱਸ।
ਇੱਧਰ।
ਇਹ ਕੋਈ ਖੇਡ ਆ? ਮੈਂ ਸ਼ੁਭਦੀਪ ਆਪਾਂ ਕਾਕਾ ਬਣਾ ਲੈਣ ਲੱਗੀ ਆਂ ਆਪਣਾ ਹੀ। ਸਾਡਾ ਕਾਕਾ ਸ਼ੁਭਦੀਪ ਹਨਾ ਉਹਦੇ ਉਹਦੇ ਆਈ ਸ਼ੁਭਦੀਪ।
ਹੂੰ।
ਵਿਆਹ ਵਿਆਹ ਕਾਕਾ ਸ਼ਬਦੀ।
ਉਹਦੇ ਉਹ ਜਿਹੜਾ ਤੂੰ ਵਲੌਗ ਬਣਾਇਆ ਜਦੋਂ ਆਪਾਂ ਹਸਪੀਟਲ ਗਏ ਸੀ ਤੇ ਉਹ ਪਾਤਾ ਵਾ? ਮੈਨੂੰ ਨਹੀਂ ਸ਼ੋ ਹੋਇਆ।
ਉਹ ਬੜੇ ਚਿਰ ਦਾ ਉਦੋਂ ਬਾਅਦ ਆ।
ਉਹ ਨਹੀਂ ਮੈਂ ਵੇਖਿਆ।
ਚੱਲੇ ਬੜੇ ਵਲੋਗ ਮੇਰੇ।
ਹਾਂ।
ਪੈਂਤੀ ਪੈਂਤੀ ਛੱਤੀ ਛੱਤੀ।
ਲੈ ਫਿਰ ਤੇ ਵਧੀਆ, ਕੰਗ੍ਰੈਚੁਲੇਸ਼ਨ ਤੈਨੂੰ ਗੇ। ਸੋਨੂ ਵੀਰ ਉਹਨਾਂ ਦੇ ਵੀ ਬੜੇ ਵਧੀਆ ਕਾਕੇ ਵਾਲੇ ਸ਼ੁਭਦੀਪ ਵਾਲੇ ਚੱਲੇ।
ਫੇਰ ਬਣਾਉਣਾ ਮੈਂ ਸਵੇਰੇ ਬਣਾਉਣਾ ਯਾਰ।
ਸਵੇਰੇ ਬਣਾਉਣਾ ਵਾ ਸ਼ੁਭਦੀਪ ਦਾ। ਸ਼ੁਭ ਸਾਡਾ ਵੀ ਵਲੌਗ ਚਲਾ ਦੀ। ਤੇ ਬਾਬਾ ਜੀ, ਛੋਟੇ ਬਾਬਾ ਜੀ, ਛੋਟੇ ਬਾਬਾ ਜੀ ਖੁਸ਼ ਹੋ ਜਾਓ, ਸਾਡਾ ਵੀ ਵਲੌਗ ਚਲਾ ਦਿਓ।
ਓਏ।
ਨੀ ਮੇਰੀ ਨੋਨੀ ਕਾਕੀ ਲੁਚੜੀਏ ਨੀ ਪੁੱਤੀਏ ਕਿਤੇ ਕੋਈ ਪਤਾ ਨਹੀਂ ਵੀ ਮੈਂ ਵਲੌਗ ਬਣਾਉਣ ਡਿਆ ਵੇਲਾ। ਭਾਬੀ, ਭਾਬੀ ਜੀ ਜੰਮਦਾ ਹੀ ਸਟਾਰ ਬੰਦਾ, ਸਾਰੇ ਹੀ ਇਹਦੇ ਵਲੌਗ ਬਣਾਉਣ ਡੇ ਹਨਾ ਸ਼ੋ ਹੈ।
ਆਹੋ, ਪਹਿਲਾਂ ਹੀ ਪਹਿਲਾਂ ਹੀ ਬਣ ਗਿਆ ਸੀ। ਪਹਿਲਾਂ ਹੀ ਬਣ ਗਿਆ ਸੀ।
ਪਹਿਲਾਂ ਹੀ ਹੈ ਵੇਲਾ ਕਿੰਨੀਆਂ ਵੀਡੀਓ ਚ ਆ ਗਿਆ ਹੀ ਹੈ ਪਹਿਲਾਂ ਹੀ। ਉਹ ਇਹ ਇਹ ਕੀ ਤੇਰਾ ਨਾਮ ਆ ਸ਼ੁਭ? ਤੂੰ ਹੁਸਨ ਦੇ ਗਰੀਬੀ ਵਿੱਚ ਵੀ ਹੈਗਾ ਈ ਓ, ਮਾਂ ਦੇ ਸਾਏ ਵਿੱਚ ਵੀ ਹੈ। ਪਿਛਲੀ ਵੀਡੀਓ ਕਿਹੜੀ ਸੀ? ਕੌੜਾ ਸੱਚ ਚ ਵੀ ਹੈਗਾ ਈ ਤੂੰ। ਤੂੰ ਸਾਰੀਆਂ ਵੀਡੀਓ 'ਚ ਹੈਗਾ ਈ ਓ। ਹੂੰ ਆਪਣਾ ਹਿਸਾਬ ਕਿਤਾਬ ਕਰ ਮਨਪ੍ਰੀਤ ਦੀਦੀ ਨਾਲ, ਨਹੀਂ ਤਾਂ ਕਹਿੰਨੀ ਕਹੀਏ ਦੀਦੀ ਨੂੰ ਵੀ ਛੋਟੇ ਉਸਤਾਦ ਦਾ ਤੇ ਰਹਿ ਹੀ ਗਿਆ ਹੈ।
ਸਟਾਰ ਬੰਦਾ ਸਟਾਰ। ਗੁਰੂ ਦੇ ਉਹ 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 ਵੀ ਇਦਾਂ ਹੀ।
ਹੂੰ
ਉਦੋਂ ਵੀ ਬੜੇ ਚੱਲਦੇ ਹੁੰਦੇ ਸੀ ਐਵੇਂ।
ਹੂੰ ਮੈਂ ਵੇਖ ਲਾ ਜੰਮਦਾ ਹੀ ਸਟਾਰ ਕਿੰਨੀਆਂ ਵੀਡੀਓ ਚ ਆ ਗਿਆ ਈ।
ਕਾਤੇ। ਹਾਂ।
ਕਹਿ ਨਹੀਂ ਸਕਦੇ ਵੀ ਸ਼ੁਭ ਕੇ ਵੀਡੀਓ ਚ ਨਹੀਂ ਹੈਗਾ।
ਸੋਬਤੀ ਕੋਈ।
ਹੂੰ।
ਸ਼ੁਭ ਦੀ ਕੁੜੀ ਵੀ ਆ ਗਈ ਹੈ। ਲੈ ਭਾਬੀ ਤੂੰ ਨੌ ਉਹ ਕੀ ਹੋ ਗਈ ਓ? ਨੌ ਨਹੀਂ, ਆਹ ਨੌ ਵਾਲੀ ਪੋਤੀ ਤੇਰੀ, ਸ਼ੁਭ ਦੀ ਕੁੜੀ।
ਨੌ ਵਾਲੀ, ਨੌ ਵਾਲੀ।
ਆ ਆ ਵੇਖਿਓ, ਮੈਨੂੰ ਹੈਲੋ ਕਰਦੀ।
ਹੈਲੋ ਕਰਦੀ ਸਾਬੀ।
ਇਹ ਕੀ ਹੈ ਹੈਗੇ।
ਫਿਰ ਆਪ ਮੈਂ ਕੀ ਹੋ ਗਈ? ਮੈਂ ਭੂਆ ਸੱਸ ਆ, ਤੁਸੀਂ ਭੂਆ, ਤੁਸੀਂ ਫੁੱਫੜ ਸਹੁਰਾ।
ਹਾਂ, ਫੁੱਫੜ।
ਮੈਂ ਫੁੱਫੜ ਇੰਦਾ।
ਇਦਾਂ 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 ਬਹੁਤ ਇਦਾਂ ਕਿ
ਆ ਆ ਵੇਖਿਓ ਇਹਦੀ ਤਿੱਤੀ।
ਢਿੱਡੀ ਰਹਿਣ ਦੋ ਉਹਦੀ, ਢਿੱਡੀ ਢੱਕੀ ਦੋ ਵਿਚਾਰੀ ਨੂੰ।
ਫੁੱਫੜ ਦਾ ਮੁੰਡਾ ਵਿਚੋਲਾ।
ਹੈਂ?
ਫਤਿਹ ਸਾਡਾ ਵਿਚੋਲਾ।
ਫਤਿਹ ਵਿਚੋਲਾ ਵਾ, ਫਤਿਹ ਵਿਚੋਲਾ ਬਣਨਾ ਤੇ ਸ਼ੁਭ ਦਾ।
ਹੁੰਦਾ ਵੀ ਉਹ।
ਠੀਕ ਆ?
ਨਹੀਂ।
ਨਹੀਂ, ਕਿਉਂ ਨਹੀਂ ਫਤਿਹ ਵਿਚੋਲਾ ਬਣੂਗਾ?
ਸੋਫੇ ਦਾ ਫਿਤੇ ਬਾਨਾ।
ਫਤਿਹ ਬਣਨਾ ਵਾ।
ਨਹੀਂ।
ਚਲੋ ਠੀਕ ਜੇ, ਸਾਰਿਆਂ ਨੂੰ ਫਤਿਹ ਕੀ ਸਤਿ ਸ੍ਰੀ ਅਕਾਲ ਤੇ ਬਾਏ ਬਾਏ।
ਸੋਫੇ ਦਾ। ਕਿੰਨੇ ਕੱਪੜੇ ਲਾਉਣੇ?
ਮਿਲਦੇ ਆ ਉਹਦੇ ਨਾਲ ਅਗਲੇ ਵਲੌਗ 'ਚ, ਠੀਕ ਹੈ? ਬਾਏ ਬਾਏ। ਸ਼ੁਭ ਬਾਏ ਕਰਦੇ।
ਮੈਂ
ਸ਼ੁਭ ਦੀ ਮੰਮੀ ਵੱਲੋਂ ਬਾਏ ਬਾਏ, ਮੇਰੀ ਵੱਲੋਂ ਵੀ ਸਾਰਿਆਂ ਨੂੰ ਬਾਏ ਬਾਏ।
ਆ ਵੇਖਿਓ, ਸਤਿ ਸ਼੍ਰੀ ਅਕਾਲ।
ਸ਼ਾਇ
ਹੋਰ ਸੁਣਾਓ ਫਤਿਹ ਵੀਰ, ਕੀ ਹਾਲ ਚਾਲ ਜੀ?
ਵਧੀਆ।
ਠੀਕ ਠਾਕ ਹੈ?
ਮੈਂ ਤੁਹਾਨੂੰ ਕਾ ਦੇਂਗੇ ਜਾਈ ਦੇਂਗੇ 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 ਦੇਂਗੇ।
ਆ ਦੇਂਗੇ ਦੇਂਗੇ ਨੇ ਬੜੀ ਕੱਤ ਚੁੱਕੀ ਏ, ਬੜਾ ਦੇਂਗਾ ਦੇਂਗਾ ਕਰਦਾ। ਚੰਗੀ ਤਰ੍ਹਾਂ ਕਰਕੇ ਦੱਸੋ ਫਿਰ, ਦੇਂਗਾ ਦੇਂਗਾ।
ਦੇਂਗੇ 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 ਦੇਂਗੇ।
ਦੇ ਚਲੋ ਹੁਣ ਹੱਥ ਜੋੜ ਕੇ ਤੇ ਮੂਲ ਮੰਤਰ ਦਾ ਪਾਠ ਸੁਣਾਓ।
ਇੱਕ ਓੰਕਾਰ।
ਬਹਿ ਕੇ, ਬਹਿ ਕੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਚਲੋ ਕੈਂਚੀ ਰੱਖੋ ਫਿਰ ਉੱਥੇ ਜਿੱਥੋਂ ਚੁੱਕੀ ਹੈ। ਰੱਖ ਦੋ ਫਤਿਹ ਵੀਰ।
ਦੁਨੀਆ ਦੀ ਸੁਣਦੇ ਮੈਂ ਕੀ ਜਾਣਾ ਜੇ ਮੈਂ ਹੀ ਸੁਣਦੇ ਜਿਹੜਾ ਮੰਨਾ।
ਹੂੰ ਮੈਂ ਤਾਂ ਮੰਨਾ। ਬਹੁਤ ਸਿਆਣਾ ਮੇਰਾ ਪੁੱਤ। ਚਲ ਦੂਜਾ ਸ਼ਬਦ ਸੁੱਖ ਤੇਰਾ ਦਿੱਤਾ ਲਈ।
ਸੁਖ ਤੇ ਆ ਦਿੱਤਾ ਲਈਏ ਤਾਂ ਤਾਮਾ।
ਤੁਧ ਭਾਵੇ।
ਤੁਧ ਭਾਵੇ ਤਾਂ ਨਾਮ ਜਪਾਵੇ। ਸੁਖ ਤੇ ਆ ਦਿੱਤਾ ਲਈਏ ਸੁਖ ਤੇ ਆ ਦਿੱਤਾ ਲਈਏ।
ਲਈਏ। ਠੀਕ ਹੈ, ਤੇ ਹੁਣ welcome my channel ਕਰ ਦੋ।
Welcome I channel ਸੁਖ ਤੇ।
ਇਹ ਸੁੱਖ ਫਤਿਹ ਨਹੀਂ ਹੈ, Sukh ਸਾਬੀ ਆ।
ਮੈਂ ਸੁਖ ਨਹੀਂ, ਸੁਖ ਸਾਬੀ।
ਬਲੌਕ ਹੈ।
ਨਹੀਂ। ਸੁਖ ਨਹੀਂ ਫਤਿਹ ਸੁੱਖ ਪਾਪਾ welcome. ਲਿਫਾਫੇ ਚ ਪਾ ਕੇ ਬੋਲਣਾ।
ਆ ਵੀ ਮੇਰਾ ਦੁਪੱਟਾ ਉੱਪਰ ਲੈ ਲਿਆ ਵਾ ਤੇ ਨੀ ਨੀ ਦੇਂਗੇ ਦੇਂਗੇ ਹੀ ਹੁੰਦਾ ਰਹਿੰਦਾ।
ਡਿੰਗ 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 ਡਿੰਗ।
ਫਤਿਹ ਵੀਰ ਨੋ ਪੁੱਤ, ਡਾਕਟਰ ਆਪਰੇਟ ਹੋਇਆ ਵਾ ਨਾ ਤੁਹਾਡਾ।
ਵੇਖੀ ਜਿੱਦਾਂ ਪਾਪੇ ਨੂੰ।
ਡਾਕਟਰ ਸਾਹਿਬ ਕੀ ਕਹਿੰਦੇ, ਸ਼ੈਤਾਨੀ ਨਹੀਂ ਕਰਨੀ।
ਨਹੀਂ, ਜਿੱਦਾਂ ਪਾਪਾ ਨੂੰ ਬੋਏ ਚ ਦੇ ਦੇ ਜੀਜਾ ਪਾਪਾ ਨੂੰ ਬੋਏ ਚ ਬੂੰਦ ਫਿਰ ਫਿਰ ਥੱਲੇ ਕਰਤਾ ਨੂੰ।
ਇਹਨੇ ਨਾ ਸ਼ਾਰਟਸ ਵੇਖ ਲਿਆ ਦੇਂਗੇ ਦੇਂਗੇ ਪਿਓ ਦਾ, ਪਾਪਾ ਕਹਿੰਦਾ ਵੀਡੀਓ ਬਣਾਉਣਾ ਤੇ ਉਹਦੀ ਮਾਂ ਨੇ ਬੋਰੇ 'ਚ ਪਾ ਕੇ ਸੁੱਟਦਾ ਤੇ ਉਦਾਂ ਕਹਿਣ ਡਿਆ ਮੰਮਾ ਪਾਪਾ ਨੂੰ ਵੀ ਬੋਰੇ 'ਚ ਪਾ ਕੇ ਉੱਤੇ ਸੁੱਟਣਾ। ਵੇਖ ਲੈ ਫਿਰ ਫਤਿਹ ਵੀਰ, ਇਦਾਂ ਥੋੜੀ ਕਹੀਦਾ ਹੁੰਦਾ, ਪਾਪਾ ਵਾ।
ਉਹਨੇ ਮੈਂ- ਉਹਨੇ ਕਿ ਮੈਂ ਕਹਿਣਾ ਉਦੋਂ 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 ਫਿਰ ਥੱਲੇ ਸੁੱਟ ਦੇਣਾ ਮਾਂ ਕੇ।
ਪਾਪਾ ਦੇ ਨਾਲੇ ਦੇਂਗੇ ਦੇਂਗੇ ਕਰਦਾ ਹੀ ਨਾ ਤੇਰੇ। ਨਾ ਪੁੱਤ।
ਫਿਰ ਪਾਪਾ ਪਾਪਾ ਨੇ ਫਿਰ ਇੱਦਾਂ ਕਰ ਜਾਣਾ।
ਫਤਿਹ ਵੀਰ।
ਫਿਰ ਤਾਂ ਕੀ?
ਚੱਲ ਵਾਹਿਗੁਰੂ ਵਾਹਿਗੁਰੂ ਕਰੋ ਫਿਰ।
ਇੱਕ ਓੰਕਾਰ ਸਤਿਨਾਮ ਦਾਸੀ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ,
ਇੱਕ ਓੰਕਾਰ ਸਤਿ ਵਾਹਿਗੁਰੂ ਇੱਕ ਇੱਕ
ਨਾਮ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।
ਦੀਪ ਸਿੰਘ ਜੀ, ਦੀਪ ਸਿੰਘ ਜੀ। ਮੰਮਾ, ਜਿੱਦਾਂ ਮੈਂ ਬੋਲ ਕੱਢਣ ਦਾ ਪਤਾ।
ਹੈਂ? ਕਿੱਥੇ ਮੋੜ ਕੱਟਣ ਡਿਆ ਸੀ ਮੇਰਾ ਪੁੱਤ?
ਮੰਮਾ, ਜਿੱਦ ਮੈਂ ਕਹਿੰਦੇ ਸੋਚ ਗੋਲ ਗੋਲ ਕੰਦੀ ਇੱਦਾਂ, ਫਿਰ ਤੇ ਤੋਲੀ, ਫਿਰ ਇੱਦਾਂ ਗੋਲ ਘੁਮਾਉਣ ਦੀ ਕਰਨੀ।
ਹਾਂਜੀ। ਹੈਂ? ਹਾਂ, ਠੀਕ ਹੈ, ਕੋਈ ਗੱਲ।
ਇੱਦਾਂ ਖੇਡਣ ਵਾਸਤੇ ਜਿੱਦਾਂ ਜਿੱਦਾਂ ਦਰਸ਼ਨ ਕੋ ਹੈਗੇ।
ਠੀਕ ਹੈ, ਓਕੇ ਜੀ।
ਉਹਦੇ ਵਾਸਤੇ ਮੈਂ ਵੀ ਲੈਣੀ।